ਨਾ ਆਪਣਾ ਜੀ ਨਾਮ ਬਲਜੀਤ ਸਿੰਘ ਹੈ ਜੀ ਜਿਹੜੀ ਬੀਤੀ ਰਾਤ ਨੌਜਵਾਨੀ ਐਕਸੀਡੈਂਟ ਬਹੁਤ ਹੋਈ ਆ ਤੁਹਾਡਾ ਕੀ ਲੱਗਦਾ ਸੀ ਮੇਰਾ ਭਰਾ ਹੀ ਛੋਟਾ ਜੀ ਚਾਚਾ ਜੀ ਦਾ ਮੜਤਾ ਅੱਗਿਆ ਕਰ ਰਹਾ ਪਰਕਟਿਸ ਕਰ ਰਹੀ ਮੋਤੀ ਮੋਜੀ ਥੋਕਰ ਛੱਡ ਨਾਇਆ ਸੀ ਪਹਿਲਾਂ ਪਿਤਾ ਜੀ ਨੂੰ ਛੱਡ ਕੇ ਫਿਰ ਵਾਪਸ ਮਾਤਾ ਜੀ ਨੂੰ ਲੈਣ ਗਿਆ ਮਕੇਰੀਆਂ ਮਕੇਰੀਆਂ ਜਾ ਰਿਹਾ ਸੀ ਗੱਲ ਐ ਤੇ ਗੱਡੀ ਵਾਲੇ ਨੇ ਪਿੱਛੇ ਮਾਰਤੀ ਗੱਡੀ ਪਿੱਛੋਂ ਮਾਰੀ ਗੱਡੀ ਉਹਦੇ ਚ ਤੇ ਮੁਕੇ ਤੇ ਆਨ ਦੀ سپورਟ ਉਹਦੀ ਦਾਤਾ ਇੱਕ ਨਾਮ ਸੀ ਨੌਜਵਾਨ ਨੌਜਵਾਨ ਦਾ ਨਾਮ ਨਹੀਂ ਯਾਦ ਅਕਲ ਸੀ ਪਿੰਡ ਦਗਣ ਸੀ ਕਾ ਜੀ ਹੁਣ ਕੋਈ ਲੱਗਿਆ ਪਤਾ ਕਿਸ ਤਰ੍ਹਾਂ ਮੌਕੇ ਤੇ ਪਹੁੰਚ ਕੇ ਗੱਡੀ ਵੀ ਦੇਖ ਲਈਏ ਫੜ ਲਈਏ ਆਪਾ ਹੁਣ ਆਪਾਂ ਇੱਥੇ ਹਜਪੁਰ ਆਏ ਥਾਣੇ ਇੱਥੇ ਦੇਖਦੇ ਮੌਕੇ ਤੇ ਕੀ ਕਾਰਵਾਈ ਕਰਦੇ ਕੀ ਨਹੀਂ ਕੀ ਮੰਗਤ ਹੈ ਤੁਸੀਂ ਸਰਪੰਚ ਮੰਗ ਇਨਸਾਫ ਦੀ ਕਰਦੇ ਜੀ ਬੰਦੇ ਨੂੰ ਥੋੜਾ ਹੋਰ ਜੇਲ੍ਹ ਚ ਪਾਓ ਕਿੰਨੇ ਪਹਿਲੇ ਦੇ ਨੌਜਵਾਨ ਦੇ ਪਰਿਵਾਰ ਵਿੱਚ ਕੋਣ ਕੋਣ ਇੱਕ ਪਿਤਾ ਹੈ ਮਾਤਾ ਹੈ ਨੇ ਦੋ ਪਹਿੜਾ ਨੇ ਇੱਕ ਅੱਲਾ ਸੀ ਕੱਲਾ ਕੱਲਾ ਜੀ ਕਮਾਣੇ ਵਾਲਾ ਕੱਲਾ ਕੱਲਾ ਜੀ ਕੱਲਾ ਕੱਲਾ ਜੀ ਸੀ ਕਮਾਲ ਵਾਲਾ ਪਿਤਾ ਜੀ ਦਤਸਰ ਬਿਮਾਰ ਰਹਿੰਦੇ ਪਿਤਾ ਜੀ ਬਿਮਾਰ ਜਾਂਦੇ ਹਾਰਟ ਦੇ ਪੇਸ਼ੈਂਟ ਨੇ ਕੁਝ ਨਹੀਂ ਹੁੰਦਾ ਐਕਸੈਕਟ ਅਸਲ ਉਹ ਇੱਕ ਰਾਤ ਨੌਜਵਾਨ ਮੜ ਜਾ ਅਖਰ ਜੀ ਮੌਤ ਦੀ ਇੱਕੀ ਮਾਮਲਾ ਕੀ ਅਸਲ ਦੇ ਵਿੱਚ ਲੜਕਾ ਜਿਹੜਾ ਆਪਣੇ ਨੀਰਜ ਕਲਸੀ ਹੈ ਇਹਦੇ ਮੰਮੀ ਦੇ ਦੇ ਤਾਇਆ ਜੀ ਕਿਤੇ ਕੱਲ ਕਦੇ ਮੈਰਿਜ ਦੇ ਗਏ ਸੀ ਉਥੋਂ ਉਹਦੀ ਮੰਮੀ ਨੇ ਫੋਨ ਕੀਤਾ ਕਿ ਅਸੀਂ ਆਪਣੇ ਇਸ ਤਰ੍ਹਾਂ ਦੀ ਗੱਡੀ ਵਿੱਚ ਆ ਰਹੇ ਹਾਂ ਤੇ ਅਸੀਂ ਉਥੇ ਕਮਲੂ ਮੋੜ ਤੇ ਨੇੜੇ ਦੇਲੇ ਖੜਾਗੇ ਤੂੰ ਇਹਨਾਂ ਲੈ ਜਾਵਾ ਕੇ ਇਹ ਉਥੇ ਕਮਲੂ ਮੋੜ ਤੇ ਖੜਗੇ ਮੈਸੇਜ ਨੇ ਪਹਿਲਾਂ ਲਵਾਇਆ ਸੀ ਲੜਕਾ ਇਹਨਾਂ ਦਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ ਜਦੋਂ ਇਹ ਕਮਲੂ ਪਿੰਡ ਦੇ ਨੇੜੇ ਨਜ਼ਦੀਕ ਪੂਜਾ ਤਾਂ ਪਿੱਛੋਂ ਇੱਕ ਗੱਡੀ ਬਰੀਜਾ ਨੰਬਰ ਉਹਦਾ ਹੀ ਪੀਵੀ 35 ਏਡੀ 222 ਉਹ ਪਿੱਛੋਂ ਹਟਾ ਕਰਕੇ ਐਕਸੀਡੈਂਟ ਕਰਤਾ ਉਹਦੇ ਨਾਲ ਹਟਾ ਕਰਨ ਦੇ ਨਾਲ ਮੁੰਡਾ ਰੋਡ ਦੇ ਉੱਪਰ ਡੇ ਗਿਆ ਜਿਸ ਨਾਲ ਉਹਦੀ ਮੁੰਡੇ ਦੇ ਮੌਕੇ ਤੇ ਬਹੁਤ ਹੋ ਗਈ ਉਹਦੀ ਡੱਡੂ ਬੁੱਢੀ ਚਾ ਕੇ ਉੱਥੇ ਰਖਾਈ ਸਿਵਲ ਹਸਪਤਲ ਮਕੇਰੀਆਂ ਤੇ ਅੱਜ ਅਸੀਂ ਇਹਨਾਂ ਦੇ ਘਰ ਦੇ ਦੇ ਬਿਆਨ ਲਿਖ ਕੇ ਤੇ ਉਹ ਜੋ ਵੀ ਬੰਦੀ ਕਾਰਵਾਈ ਕਰ ਰਹੇ ਨੇ ਨੌਜਵਾਨ ਦੀ ਪਛਾਣ ਹੋਈ ਹੈ ਹਾਂਜੀ ਹਾਂਜੀ ਨੌਜਵਾਨ ਦੀ ਪਛਾਣ ਹੋ ਗਈ ਉਹਦਾ ਨਾਮ ਲੜਕੇ ਦਾ ਨਾਮ ਹੈ ਆਪਣੇ ਜੀ ਨੀਰਜ ਕਲਸੀ ਸਨ ਆਫ ਦੇਸ਼ ਰਾਜ ਪਿੰਡ ਦਾ ਕਰਨ ਇਹ ਗੱਡੀ ਚ ਚਲਾ ਰਿਹਾ ਸੀਗਾ ਉਹਨੂੰ ਕਾਬੂ ਕਰ ਲਿਆ ਨਹੀਂ ਸਰ ਗੱਡੀ ਵਾਲਾ ਤਾਂ ਬੋਕੜਾ ਦੌੜ ਗਿਆ ਸੀ ਫਿਰ ਵੀ ਗੱਡੀ ਹੀ ਕਾਬੂ ਕਰ ਲਈ ਉਹਦੀ ਅਗਲੀ ਕਾਰਵਾਈ ਅਗਲੀ ਕਰ ਸਰ ਮੁਕਦਮਾ ਅੰਦਰਜ ਕਰਕੇ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਦੀ ਹੈ ਇੱਕੀ ਨਾਂ ਆਪਣਾ ਜੀ ਨਾਮ ਬਲਜੀਤ ਸਿੰਘ ਹੈ ਜੀ ਜਿਹੜੀ ਬੀਤੀ ਰਾਤ ਨੌਜਵਾਨ ਦੀ ਟੈਕਸਟ ਮੌਤ ਹੋਈ ਹੈ ਤੁਹਾਨੂੰ ਕੀ ਲੱਗਦਾ ਸੀ ਮੇਰਾ ਭਰਾ ਹੀ ਛੋਟਾ ਹੀ ਹੈ ਚਾਚਾ ਜੀ ਦਾ ਮੁੰਡਾ ਲੱਗਿਆ ਕਾਰ ਦਾ ਪ੍ਰੈਕਟਿਸ ਕਰਦੇ ਮੌਤ ਹੋ ਗਈ ਮੋਜੀ ਥੋਕਾਰ ਛੱਡਣ ਆਇਆ ਸੀ ਪਹਿਲਾਂ ਪਿਤਾ ਜੀ ਨੂੰ ਛੱਡ ਕੇ ਫਿਰ ਵਾਪਸ ਮਾਤਾ ਜੀ ਨੂੰ ਲੈਣ ਗਿਆ ਮਕੇਰੀਆਂ ਮਕੇਰੀਆਂ ਜਾ ਰਿਹਾ ਸੀ ਕੱਲ ਐਂ ਤੇ ਗੱਡੀ ਵਾਲੇ ਨੇ ਪਿੱਛੇ ਮਾਰਤੀ ਗੱਡੀ ਪਿੱਛੋਂ ਮਾਰੀ ਗੱਡੀ ਉਹਦੇ ਚ ਤੇ ਮੌਕੇ ਤੇ ਹੋਂਦੇ ਸਪੋਰਟ ਉਹਦੀ ਦਾ ਹੈ ਇੱਕੀ ਨਾਮ ਸੀ ਨੌਜਵਾਨ ਦਾ ਨਾਂ ਹੀ ਮੀਤਕਲ ਸੀ ਪਿੰਡ ਦਗਣੀ ਸੀ ਕਾਚੀ ਹੁਣ ਕੋਈ ਲੱਗਿਆ ਪਤਾ ਕਿਸ ਤਰ੍ਹਾਂ ਮੌਕੇ ਤੇ ਪੁੱਜ ਕੇ ਗੱਡੀ ਵੀ ਦੇਖ ਲਈਏ ਫੜ ਲਈਏ ਆਪਾਂ ਹੁਣ ਆਪਾਂ ਇੱਥੇ ਹਜ ਬਰ ਆਇਆ ਥਾਣੇ ਇੱਥੇ ਦੇਖਦੇ ਮੌਕੇ ਤੇ ਕੀ ਕਾਰਵਾਈ ਕਰਦੇ ਕੀ ਨਹੀਂ ਕੀ ਮੰਗ ਕਦੇ ਤੁਸੀਂ ਮੰਗੇ ਇਨਸਾਫ ਦੀ ਕਰਦੇ ਜੀ ਬੰਦੇ ਨੂੰ ਥੋੜਾ ਹੋਰ ਜੇਲ੍ਹ ਚ ਪਾ ਕਿੰਨੇ ਦੇ ਨੋਜਵਾਲੇ ਪਰਿਵਾਰ ਵਿੱਚ ਕੋਣ ਕੋਣ ਇੱਕ ਪਿਤਾ ਹੈ ਮਾਤਾ ਨੇ ਦੋ ਪੇੜਾ ਨੇ ਇੱਕ ਅੱਲਾ ਸੀ ਕੱਲਾ ਕੱਲਾ ਜੀ ਕਮਾਣੇ ਵਾਲਾ ਕੱਲਾ ਕੱਲਾ ਜੀ ਕੱਲਾ ਕੱਲਾ ਜੀ ਸੀ ਕਮਾਣ ਵਾਲਾ ਪਰ ਮੀ ਤੁਹਾਂ ਪਿਤਾ ਜੀ ਤਾਂ ਦੱਸਦੇ ਬਿਮਾਰ ਰਹਿੰਦੇ ਪਿਤਾ ਜੀ ਬਿਮਾਰ ਰਹਿੰਦੇ ਹਾਰਟ ਦੇ ਪੇਸ਼ੈਂਟ ਨੇ ਕੁਝ ਨਹੀਂ ਹੁੰਦਾ ਐਕਸੈਕਟ ਅਸਲ ਉਹ ਇੱਕ ਰਾਤ ਨੌਜਵਾਨ ਮੜ ਗਿਆ ਅਖਰ ਦੀ ਮੌਤ ਜੀ ਕੀ ਮਾਮਲਾ ਕੀ ਅਸਲ ਦੇ ਵਿੱਚ ਲੜਕਾ ਜਿਹੜਾ ਆਪਣੇ ਨੀਰਜ ਕਲਸੀ ਹੈ ਇਹਦੇ ਮੰਮੀ ਦੇ ਦੇ ਤਾਇਆ ਜੀ ਕਿਤੇ ਕੱਲ ਕਦੇ ਮੈਰਿਜ ਦੇ ਗਏ ਸੀ ਉਥੋਂ ਉਹਦੀ ਮੰਮੀ ਨੇ ਫੋਨ ਕੀਤਾ ਵੀ ਅਸੀਂ ਆਪਣੇ ਇਸ ਤਰ੍ਹਾਂ ਦੀ ਗੱਡੀ ਵਿੱਚ ਆ ਰਹੇ ਹਾਂ ਤੇ ਅਸੀਂ ਉਥੇ ਕਮਲੂ ਮੋੜ ਤੇ ਨੇੜੇ ਦੇ ਖੜਾਗੇ ਤੁਸੀਂ ਹਣ ਲੈ ਜਾਵਾ ਕੇ ਇਹ ਉਥੇ ਕਮਲੂ ਮੋੜ ਤੇ ਖੜ ਗਏ ਮੈਸੇਜ ਇਹ ਪਹਿਲਾਂ ਲਵਾਇਆ ਜੀ ਲੜਕਾ ਇਹਨਾਂ ਦਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਜੀ ਜਦੋਂ ਇਹ ਕਮਲੂ ਪਿੰਡ ਦੇ ਨੇੜੇ ਨਜ਼ਦੀਕ ਪੁੱਜਾ ਤਾਂ ਪਿੱਛੋਂ ਇੱਕ ਗੱਡੀ ਬਰੀਜਾ ਨੰਬਰ ਉਹਦਾ ਹੀ ਪੀਵੀ 35 ਏਡੀ 222 ਉਹ ਵਿੱਚੋਂ ਹਟਾ ਕਰਕੇ ਐਕਸਲ ਲਗਾਤਾ ਉਹਦੇ ਨਾਲ ਹਟਾ ਕਰਦੇ ਨਾਲ ਮੁੰਡਾ ਰੋਡ ਦੇ ਉੱਪਰ ਡੇ ਗਿਆ ਜਿਸ ਨਾਲ ਉਹਦੀ ਮੁੰਡੇ ਦੀ ਮੌਕੇ ਤੇ ਬਹੁਤ ਹੋ ਗਈ ਉਹਦੀ ਡੱਡੂ ਬੁੱਢੀ ਚਾ ਕੇ ਉੱਥੇ ਰਖਾਈ ਸੀ ਬਲ ਹਸਪਤਲ ਮਕੇਰੀਆਂ ਤੇ ਅੱਜ ਅਸੀਂ ਇਹਨਾਂ ਦੇ ਘਰ ਦੇ ਬਿਆਨ ਲਿਖ ਕੇ ਤੇ ਉਹ ਜੋ ਵੀ ਬੰਦੇ ਕਾਰਵਾਈ ਕਰ ਰਹੇ ਨੇ ਨੌਜਵਾਨ ਦੀ ਪਛਾਣ ਹੋਈ ਹੈ ਹਾਂਜੀ ਹਾਂਜੀ ਨੌਜਵਾਨ ਦੀ ਪਛਾਣ ਹੋ ਗਈ ਉਹਦਾ ਨਾਮ ਲੜਕੇ ਦਾ ਨਾਮ ਹੈ ਆਪਣੇ ਜੀ ਨੀਰਜ ਕਲਸੀ son of ਦੇਸ਼ ਰਾਜ ਪਿੰਡ ਦਾ ਕਰਨ ਇਹ ਗੱਡੀ ਚ ਚਲਾ ਰਿਹਾ ਸੀਗਾ ਉਹਨੂੰ ਕਾਬੂ ਕਰ ਲਿਆ ਨਹੀਂ ਸਰ ਗੱਡੀ ਵਾਲਾ ਤਾਂ ਬੋਕੜ ਦੌੜ ਗਿਆ ਸੀ ਫਿਰ ਵੀ ਗੱਡੀ ਹੀ ਕਾਬੂ ਕਰ ਲਈ ਉਹਦੀ ਅਗਲੀ ਕਾਰਵਾਈ ਅਗਲੀ ਕਰ ਸਰ ਮੁਕਦਮਾ ਦਰਜ ਕਰਕੇ ਜੋ ਬੰਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ